ਦੋਸਤੋ, ਅੱਜ ਜਿਹੜੀ ਤੁਹਾਡੇ ਕੋਲ ਮੈਂ ਵੀਡੀਓ ਲੈ ਕੇ ਆਇਆ, ਇਸ ਵੀਡੀਓ ਦੇ ਵਿੱਚ ਇੱਕ ਵਲੌਗਰ ਕਹਿ ਰਿਹਾ ਵੀ ਮੇਰੀ ਘਰ ਵਾਲੀ ਦਾ ਜਿਹੜਾ ਵਲੌਗ ਸਟਾਰਟ ਹੁੰਦਾ, ਉਹ ਉੱਥੋਂ ਸਟਾਰਟ ਹੁੰਦਾ ਤੇ ਉੱਥੇ ਜਾ ਕੇ ਖਤਮ ਹੁੰਦਾ। ਸਮਝ ਗਏ ਕਿੱਥੋਂ ਸਟਾਰਟ ਹੁੰਦਾ? ਕਈ ਪੰਜਾਬ ਦੇ ਵਿੱਚ ਇਹੋ ਜਿਹੇ ਬਲੌਗਰ ਨੇ ਜਿਹੜੇ ਆਪਣੇ ਘਰ ਦੇ ਵਿੱਚ ਆਪਣੇ ਘਰ ਵਾਲੀਆਂ ਨੂੰ ਵਿਖਾ ਵਿਖਾ ਕੇ ਲੱਖਾਂ ਰੁਪਏ ਕਮਾ ਰਹੇ ਨੇ। ਕਹਿ ਰਹੇ ਨੇ ਘਰ ਵਾਲੀ ਵਿਖਾਓ ਤੇ ਪੈਸਾ ਕਮਾਓ, ਹੋਰ ਸਾਡੇ ਕੋਲ ਕੰਮ ਹੈ ਨਹੀਂ, ਆਹੀ ਸਾਡੇ ਕੋਲ ਕੰਮ ਆ, ਸਾਨੂੰ ਕੰਮ ਕਰ ਲੈਣ ਦਿਓ। ਕਿਉਂ ਕਮੈਂਟ ਕਰ ਕਰਕੇ ਸਾਡਾ ਜਲੂਸ ਕੱਢਦੇ ਹੋ? ਕਿਉਂ ਸਾਨੂੰ ਕਹਿੰਦੇ ਬਦਨਾਮ ਕਰਦੇ ਹੋ? ਪਰ ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ, ਉਹ ਵਲੌਗਰ ਸਾਹਮਣੇ ਆ ਰਿਹਾ, ਕਹਿ ਰਿਹਾ ਮੇਰੀ ਘਰ ਵਾਲੀ ਨੂੰ ਗਲਤ ਬੋਲਦੇ ਆ ਲੋਕ, ਪਰ ਪਿੰਡ ਦੇ ਲੋਕ ਮੇਰੀ ਘਰ ਵਾਲੀ ਦੇ ਫੈਨ ਵੀ ਆ, ਕਹਿੰਦੇ ਉਹ ਆ ਗਈ ਭਾਬੀ, ਉਹ ਆ ਗਈ, ਜਿਹੜੇ ਵਲੌਗ ਬਣਾਉਂਦੀ ਆ, ਬੜੀ ਮਸ਼ਹੂਰ ਆ। ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਆ, ਜੋ ਮਾੜਾ ਖਿੱਚ ਕੇ ਆਜੋ, ਤੁਹਾਨੂੰ ਵਿਖਾਵਾਂਗੇ ਵੀਡੀਓ ਦੇ ਵਿੱਚ ਕੀ ਹੈ ਸਾਰਾ ਸਿਸਟਮ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਜਿਹੜੀ ਤੁਹਾਡੇ ਕੋਲ ਮੈਂ ਖਬਰ ਲੈ ਕੇ ਆਇਆ, ਇਸ ਖਬਰ ਦੇ ਵਿੱਚ ਜਿਹੜਾ ਮੁੰਡਾ ਖੜਾ, ਇਹ ਆਪਣੇ ਘਰ ਵਾਲੇ ਦੀਆਂ ਵੀਡੀਓ ਪਾਉਂਦਾ, ਜਿਵੇਂ ਕਹਿ ਦਈਏ ਵਲੌਗ YouTube ਤੇ ਨਹੀਂ ਪਾਉਂਦੇ ਹੁੰਦੇ, ਉਦਾਂ ਇਹ ਵਲੌਗ ਪਾਉਂਦਾ, ਪਰ ਇਹ ਹੱਸੀ ਦਾ ਮਜ਼ਾਕ ਬਣ ਕੇ ਰਹਿ ਜਾਂਦਾ। ਲੋਕ ਇਹਨੂੰ ਬੁਰਾ ਚੰਗਾ ਬੋਲਦੇ ਆ। ਕਹਿੰਦਾ ਮੈਨੂੰ ਇਹੋ ਜਿਹੇ ਕਮੈਂਟ ਕਰਦੇ ਆ ਕਿ ਮੇਰੀ ਘਰ ਵਾਲੀ ਕਹਿੰਦੀ ਆ ਵੀ ਆਪਾਂ ਇਹ ਕੰਮ ਛੱਡ ਦਈਏ, ਪਰ ਮੈਂ ਇਹ ਕੰਮ ਛੱਡਣਾ ਨਹੀਂ ਚਾਹੁੰਦਾ। ਇਹ ਵਲੌਗਰ ਦਾ ਕੰਮ ਕਰਦੇ ਆ, ਇਹ ਵਲੌਗਰ ਆ, ਬਹੁਤ ਮਸ਼ਹੂਰ ਵਲੌਗਰ ਆ, ਜਿਹੜਾ ਆਪਣੀ ਘਰ ਵਾਲੀ ਦੇ ਨਾਲ ਵਲੌਗ ਪਾਉਂਦਾ, ਉਹਦੇ ਅਲੱਗ-ਅਲੱਗ ਸਰੀਰ ਦੇ ਭਾਗ ਵਿਖਾਉਂਦਾ। ਕੀ ਬਾਤ, ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ, ਸਾਰੀ ਗੱਲਬਾਤ ਬਾਈ ਨਾਲ ਕਰਾਂਗੇ। ਬਾਈ ਜੀ, ਕੀ ਹਾਲ ਚਾਲ ਆ?
ਠੀਕ ਆ ਬਈ।
ਕੀ ਨਾਮ ਬਾਈ ਤੇਰਾ?
ਮੇਰਾ ਨਾਮ ਬਈ ਜਗਮੀਤ।
ਜਗਮੀਤ। ਅੱਛਾ, ਚੈਨਲ ਦਾ ਨਾਂ ਕੀ ਹੈ?
ਚੈਨਲ ਦਾ ਨਾਮ ਬਈ ਹੈਗਾ ਜਗਮੀਤ ਸਿੰਘ ਬਰਾੜ।
ਜਗਮੀਤ ਸਿੰਘ ਬਰਾੜ।
ਬਰਾੜ ਬਈ।
ਅੱਛਾ, ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਆ, ਕੀ ਚੱਕਰ ਕੀ ਬਣ ਗਿਆ, ਤੂੰ ਕਹਿੰਦਾ ਵੀ ਮੇਰੀ ਘਰ ਵਾਲੀ ਨੂੰ ਗਲਤ ਬੋਲਦੇ ਆ ਲੋਕ?
ਗਲਤ ਬੋਲਦੇ ਆ ਬਈ ਯਾਰ।
ਹੂੰ
ਮੈਂ ਵਲੌਗ ਪਾਉਣਾ ਬਈ YouTube ਤੇ ਤੇ Instagram ਤੇ ਬਣਾ ਕੇ, ਮੈਂ ਤੇ ਮੇਰੀ ਘਰ ਵਾਲੀ ਕੰਮ ਕਰਦੇ ਆ ਬਈ, ਤੇ ਲੋਕ ਯਾਰ ਮੇਰੀ ਘਰ ਵਾਲੀ ਨੂੰ ਬਾਹਲਾ ਗਲਤ ਬੋਲਦੇ ਆ, ਸ਼ਬਦ ਬੋਲਦੇ ਆ ਤੇ ਕਹਿ ਦਿੰਦੇ ਆ ਇਹ ਆਪਦੇ ਘਰ ਵਾਲੀ ਦੀ ਕਮਾਈ ਖਾਂਦਾ, ਇਹ ਸਰੀਰ ਵਿਖਾਉਂਦਾ ਹੈਗਾ, ਹੋਰ ਕੁਛ ਕਰਦਾ।
ਹੂੰ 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 ਹੂੰ
ਤੇ ਬਈ ਯਾਰ ਇਹ ਤਾਂ ਬਈ ਆਪਦੀ ਮਿਹਨਤ ਕਰਦਾ ਯਾਰ ਮੈਂ।
ਮਿਹਨਤ ਕਰਦਾ?
ਹਾਂ, ਮਿਹਨਤ ਕਰਦਾ ਯਾਰ ਬਈ ਇਹਦੇ 'ਚ।
ਤੇ ਕੰਮ ਜੇ ਤੈਨੂੰ ਲੱਗਦਾ ਵੀ ਬੇਇੱਜ਼ਤੀ ਮਹਿਸੂਸ ਹੁੰਦੀ ਆ?
ਨਾ ਬਈ।
ਬੇਇੱਜ਼ਤੀ ਨਹੀਂ ਮਹਿਸੂਸ ਹੁੰਦੀ, ਫਿਰ ਇਹ ਕੈਮਰੇ ਮੂਹਰੇ ਕਾਹਤੋਂ ਆਇਆ? ਫਿਰ ਤੂੰ ਕਹਿੰਦਾ ਵੀ ਮੇਰੇ ਨਾਲ ਤਾਂ ਕਹਿੰਦਾ ਮੈਨੂੰ ਭੈੜਾ ਲੱਗਦਾ, ਫਿਰ ਤੂੰ ਉੱਤੋਂ ਕਹੀ ਜਾਂਦਾ ਮੈਨੂੰ ਕੋਈ ਚੱਕਰ ਨਹੀਂ।
ਚੱਕਰ ਤਾਂ ਯਾਰ ਬਈ ਹੈ ਨਹੀਂ, ਪਰ ਲੋਕ ਯਾਰ ਨਜਾਇਜ਼ ਠੱਟ ਕਰਦੇ ਯਾਰ, ਕਿ ਐਂ ਵੀ ਨਹੀਂ ਕਿ ਮੈਨੂੰ ਚੱਕਰ ਨਾ ਹੋਵੇ, ਪਰ ਦੁੱਖ ਤਾਂ ਲੱਗਦਾ ਯਾਰ ਜਦੋਂ ਕੋਈ ਗਲਤ ਬੋਲਦਾ ਯਾਰ ਆਪਦੀ ਘਰ ਵਾਲੀ ਨੂੰ।
ਹੂੰ ਹਾਂ ਹੂੰ
ਹਾਂ, ਮੈਨੂੰ ਗੁੱਸਾ ਆਉਂਦਾ ਯਾਰ, ਮੈਂ ਹੁਣ ਕੀ ਕਰਾਂ ਬਈ।
ਅੱਛਾ, ਕੰਮ ਪੰਜਾਬ ਦੇ ਵਿੱਚ ਤਾਂ ਬਥੇਰੇ ਆ, ਬਥੇਰਾ ਕੰਮ ਪਿਆ ਵੀ ਝੋਨਾ ਲਾ ਲਓ, ਕਣਕਾਂ ਵੱਢ ਲਓ, ਹੋਰ ਗੱਡੀਆਂ ਦਾ ਕੰਮ ਸਿੱਖ ਲਓ, ਕੋਈ ਹੋਰ ਬਥੇਰੇ ਕੰਮ ਆ, ਕੋਈ ਚੱਜ ਦਾ ਕੰਮ ਸਟਾਰਟ ਕਰ ਲਓ। ਵਲੌਗਰ ਦੇ ਕੰਮਾਂ ਦੇ ਵਿੱਚ ਕਿਹੜਾ ਪਿਆ? ਤੂੰ ਆਪਣੀ ਘਰ ਵਾਲੀ ਵਿਖਾਈ ਨਾ ਲੋਕਾਂ ਨੂੰ, ਲੋਕਾਂ ਨੇ ਤਾਂ ਗਲਤ ਬੋਲਣਾ ਹੀ ਹੈ, ਸੋ ਲੋਕਾਂ ਨੂੰ ਸਵਾਦ ਦੇਣਾ ਤੂੰ।
ਤੇ ਯਾਰ ਬਈ ਮੁੱਲ ਹੀ ਨਹੀਂ ਪੈਂਦਾ ਯਾਰ ਕੰਮ ਕਰਨ ਦਾ। ਝੋਨਾ ਲਾ ਕੇ ਵੀ ਦੇਖਿਆ ਬਈ, ਮੈਂ ਭੱਠੇ ਤੇ ਲੱਗਿਆ ਸੀ, ਉੱਥੇ ਵੀ ਕੰਮ ਕਰਕੇ ਵੀ ਗਿਆ, ਦਿਹਾੜੀ ਬਈ ਮੈਂ ਜਾਂਦਾ ਸੀ ਯਾਰ।
ਹਾਂ ਹਾਂ
ਤੇ ਠੀਕ ਆ, ਸੌਖਾ ਤਰੀਕਾ ਵੀ ਘਰੇ ਬੈਠ ਕੇ ਅਸੀਂ ਦੋਵੇਂ ਜੀ ਘੰਟੇ ਵਿੱਚ ਦੀ ਕੰਮ ਨਿਬੇੜ ਦਿੰਦੇ ਆ, ਬਲੌਗ ਬਣਾ ਕੇ ਤੁਸੀਂ ਪਾ ਦਿੰਦੇ ਆ ਵੀ ਘੰਟੇ ਵਿੱਚ ਤਿਆਰ ਕਰਕੇ ਸਾਰਾ।
ਹਾਂ ਹਾਂ।
ਤੇ ਬਈ ਸਾਨੂੰ ਯਾਰ ਅਸੀਂ 40-45 ਹਜ਼ਾਰ ਰੁਪਇਆ ਦੋਵੇਂ ਜੀ ਛੱਡਦੇ ਨਹੀਂ ਗੇ।
ਕਿੱਥੋਂ ਸਟਾਰਟ ਹੁੰਦਾ ਵਲੌਗ ਤੇ ਕਿੱਥੇ ਖਤਮ ਹੁੰਦਾ?
ਅਸੀਂ ਵੀ ਘਰ 'ਚ ਹੀ ਬਣਾਉਣਾ ਵਲੌਗ, ਠੀਕ ਆ।
ਮੂੰਹ ਤੋਂ ਸਟਾਰਟ ਹੁੰਦਾ।
ਤੇ ਹਾਂ ਤੇ ਬਈ
ਕਿੱਥੋਂ ਸਟਾਰਟ ਹੁੰਦਾ ਵਲੌਗ ਤੇ ਕਿੱਥੋਂ ਖਤਮ ਹੁੰਦਾ?
ਇਹ ਬਈ ਚਿੱਤੜਾਂ ਤੋਂ ਸਟਾਰਟ ਹੁੰਦਾ ਹੈਗਾ ਤੇ ਦਿਲ ਤੇ ਆ ਕੇ ਮੁੱਕ ਜਾਂਦਾ ਬਈ।
ਦਿਲ ਤੇ ਅੱਗੇ ਮੁੱਕ ਜਾਂਦਾ।
ਹਾਂ ਬਈ।
ਤੇ ਲੋਕਾਂ ਨੂੰ ਕਿੱਥੋਂ ਵਿਖਾਉਣਾ ਹੋਣਾ, ਕੀ ਵਿਖਾਉਣਾ ਉਹਨਾਂ ਲੋਕਾਂ ਨੂੰ, ਕਿਹੜੀ ਚੀਜ਼ ਵੱਧ ਵੇਖ ਕੇ ਪਸੰਦ ਆ ਲੋਕ?
ਬੈੱਡ ਤੇ ਪਈ ਬਈ।
ਹੈਂ?
ਬੈੱਡ ਤੇ ਪਈ।
ਬੈੱਡ ਤੇ ਪਈ ਪਈ?
ਹਾਂ ਬਈ।
ਬੈੱਡ ਤੇ ਪਈ ਕੀ ਕਰਦੀ ਹੈ?
ਬੈੱਡ ਤੇ ਪਈ ਬਈ ਉਹ
ਬਸ ਵੀ ਜਿਵੇਂ ਆਪਾਂ ਕਹਿ ਦਈਏ ਵੀ ਜਿਵੇਂ ਤੇਰੀ ਵਲੌਗ ਨੱਚਦੀ ਟੱਪਦੀ ਆ।
ਹਾਂ ਬਈ, ਨੱਚਦੀ ਨੱਚਦੀ ਟੱਪਦੀ ਆ। ਹਾਂ, ਨੱਚਦੀ ਟੱਪਦੀ ਆ ਬਈ।
ਹਾਂ।
ਲੋਕ ਬਸ ਉਸ ਨੂੰ ਗਲਤ ਕਹਿ ਦਿੰਦੇ ਆ ਯਾਰ, ਹੋਰ ਤਾਂ ਕੋਈ ਚੱਕਰ ਨਹੀਂ।
ਫੋਨ ਆਈ ਜਾਂਦਾ ਬਾਈ ਨੂੰ, ਮੈਨੂੰ ਲੱਗਦਾ ਕੋਈ ਪੱਤਰਕਾਰ ਦਾ ਫੋਨ ਆ ਜਾਂ ਕੋਈ ਵੱਡੇ ਬੰਦੇ ਦਾ ਫੋਨ ਆ।
ਹਾਂ ਬਈ, ਕੱਦੂ ਬਾਈ ਦਾ ਫੋਨ ਆ ਬਈ।
ਹੈਂ? ਕੱਦੂ ਬਾਈ ਦਾ ਫੋਨ ਆ।
ਹਾਂ।
ਕੱਦੂ ਬਾਈ ਦਾ ਫੋਨ ਆ, ਕਹਿੰਦਾ ਅੱਛਾ ਇਹ ਵਲੌਗ ਵੇਖਦਾ ਤੇਰੇ?
ਹਾਂ, ਇਹ ਬਈ ਬਲੌਗ ਵੇਂਦਾ ਇਹਦੀ।
ਇਹੀ ਦਿੰਦਾ ਕੰਟੈਂਟ ਤੈਨੂੰ?
ਹਾਂ, ਇਹ ਬਈ ਮੈਨੂੰ ਕਹਿ ਦਿੰਦਾ ਕਿ ਤੂੰ ਇਹੋ ਜਿਹੀਆਂ ਵੀਡੀਓ ਬਣਾ, ਕੁਛ ਨਹੀਂ ਹੁੰਦਾ, ਕਹਿੰਦਾ ਮੈਂ ਤੇਰੇ ਨਾਲ ਆ ਯਾਰ, ਕਹਿੰਦਾ ਤੂੰ ਡਰ ਨਾ।
ਹਾਂ ਹਾਂ।
ਤੇ ਬਈ ਮੈਂ ਬਣਾਉਣਾ ਯਾਰ, ਮੈਂ ਤਾਂ ਆਪਦੇ ਬਈ ਮਿਹਨਤ ਕਰਦਾ ਯਾਰ, ਠੀਕ ਹੈ, ਮੈਂ ਕਿਹੜਾ ਕਿਤੋਂ ਮੰਗ ਕੇ ਖਾਣਾ।
ਹੂੰ ਹੂੰ
ਤੇ ਬਈ ਮੈਂ ਯਾਰ ਬਈ ਠੀਕ ਆ, ਕੰਮ ਕਰ ਰਿਹਾ ਯਾਰ, ਸਾਡਾ ਵਧੀਆ ਚੱਲੀ ਜਾਂਦਾ।
ਹੂੰ।
ਬਾਕੀ ਯਾਰ ਲੋਕ ਨਜਾਇਜ਼ ਹੀ ਠੱਟ ਕਰਦੇ ਆ ਵੀ ਗਲਤ ਸ਼ਬਦ ਬੋਲਦੇ ਯਾਰ, ਜਿਹਨੇ ਨਹੀਂ ਵੇਖਣੀ ਯਾਰ ਵੀਡੀਓ ਨਾ ਦੇਖਿਆ ਕਰੇ ਸਾਡੀ, ਹਨਾ।
ਤੇ ਕੰਮ ਬੰਦ ਕਰ ਦੇ, ਕੰਮ ਇਹ ਕਿਉਂ ਕਰਦਾ ਕੰਮ?
ਯਾਰ ਕੰਮ ਬਈ ਹੋਰ ਮੈਂ ਕਰਾਂ ਕੀ ਯਾਰ, ਠੀਕ ਹੈ, ਪੈਸਾ ਬਣਦਾ ਯਾਰ ਮੈਨੂੰ। ਪਹਿਲਾਂ ਅਸੀਂ ਯਾਰ ਬਈ ਭੁੱਖੇ ਮਰਦੇ ਜਮਾਂ, ਮੈਂ ਤੇ ਮੇਰੀ ਘਰ ਨੇ ਜੋ ਕੰਮ ਸਟਾਰਟ ਕੀਤਾ ਸੀ 40-45 ਹਜ਼ਾਰ ਤੇ ਜਾ ਵੜੇ ਬਈ, ਤੇ ਅੱਜ ਅਸੀਂ ਇਹ 2.5-3 ਲੱਖ ਰੁਪਈਆ ਮਹੀਨੇ ਦਾ ਛੱਡਦੇ ਨਹੀਂ ਦੋਵੇਂ ਜੀ, ਠੀਕ ਆ। ਤੇ ਬਾਕੀ ਆਹੀ ਯਾਰ ਬਸ ਵੀ।
ਬਸ ਆਹੀ ਆਹੀ ਚੀਜ਼ਾਂ ਵਿਖਾ ਕੇ ਵੀ ਆਹ ਸਰੀਰ ਵਿਖਾਤਾ ਜਨਾਨੀ ਦਾ, ਵੀ ਕੀ ਕਰੀ ਜਾਂਦੀ ਆ, ਰੋਟੀ ਪਕਾਈ ਜਾਂਦੀ, ਨਹਾਉਂਦੀ ਆ, ਇਹ ਚੀਜ਼ਾਂ ਵਿਖਾ ਵਿਖਾ ਕੇ 2.5-3 ਲੱਖ ਰੁਪਏ ਬਣਦਾ।
ਹਾਂ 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 ਬਾਈ ਯਾਰ ਮੈਂ ਵੀਡੀਓ ਬਣਾਉਣਾ ਹੁੰਦਾ, ਉਹ ਮੂਹਰੇ ਬੋਲਦੀ ਆ ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਭਾਬੀ ਐ ਬਸ।
ਹਾਂ
ਹਾਂ, ਆਹ ਵੇਖੋ ਮੇਰਾ ਡੌਲਾ, ਭਾਬੀ ਕਹੂਗੀ, ਬਸ ਆਹ ਚੀਜ਼ਾਂ ਚੱਲਦੀਆਂ।
ਹਾਂ
ਲੋਕ ਇਹਨੂੰ ਵੇਖ ਕੇ ਕਮੈਂਟ ਕਰਦੇ ਆ ਵੈਰੀ ਨਾਈਸ ਭਾਬੀ ਜੀ, ਵੈਰੀ ਨਾਈਸ ਖੰਡ।
ਹਾਂ। ਅੱਛਾ, ਇਸੇ ਕਰਕੇ ਤੂੰ ਇਹ ਕੰਮ ਨਹੀਂ ਕਰਨਾ ਚਾਹੁੰਦਾ ਜਿਹੜਾ ਵੀ ਜਿਵੇਂ ਕਹਿ ਦਈਏ ਕੋਈ ਹੋਰ ਲੇਬਰ ਵਾਲਾ ਕੰਮ ਨਹੀਂ ਕਰਨਾ ਚਾਹੁੰਦਾ।
ਹਾਂ, ਤੇ ਬਈ ਯਾਰ ਹੁਣ ਗੱਲ ਮੁੱਕਦੀ ਮੁਕਾ ਯਾਰ ਮੈਨੂੰ ਵਿਹਲੀਆਂ ਖਾਣ ਦੀ ਆਦਤ ਪੈ ਗਈ ਬਈ, ਜਿਹੜੀ ਗੱਲ ਆ ਬਈ 4 ਰੁਪਏ ਮੈਨੂੰ ਬਣੀ ਜਾਂਦੇ ਆ।
ਹਾਂ। ਹੂੰ ਹੂੰ। ਨਾਲੇ ਕਹਿੰਦੇ ਇਹ ਕੰਮ ਬੜਾ ਔਖਾ, ਕੈਮਰਾ ਚਲਾਉਣਾ ਬਹੁਤ ਔਖਾ।
ਬਈ ਔਖਾ ਤਾਂ ਹੈਗਾ ਗਾ, ਪਹਿਲਾਂ ਪਹਿਲਾਂ ਖਾਈ ਆਉਂਦੀ ਆ ਹਨਾ, ਪਰ ਹੁਣ ਕੋਈ ਚੱਕਰ ਨਹੀਂ ਐਡਾ।
ਹਾਂ। ਹੂੰ।
ਹੁਣ ਤਾਂ ਬਸ ਮੈਂ ਕੈਮਰਾ ਚੱਕ ਕੇ, ਠੀਕ ਆ, ਬੰਦੇ ਰੱਖੇ ਵੇ ਆ, ਮੈਂ ਤਾਂ ਉਹਨਾਂ ਨੂੰ ਐਂ ਕਹਿਣਾ ਕਿ ਹੈਲੋ ਇੱਥੋਂ ਆਹ ਕੰਮ ਕਰੋ, ਕਿ ਬਸ ਦਿਹਾੜੀ ਦਿੰਦਾ ਬਈ ਉਹਨਾਂ ਨੂੰ ਮੈਂ।
ਹਾਂ ਹਾਂ। ਅੱਛਾ ਅੱਛਾ, ਜਿਹੜੀ ਵੀਡੀਓ ਤੇਰੀ ਘਰ ਵਾਲੀ ਦੀ ਬਣਦੀ ਆ, ਜਿਹੜੇ ਸਰੀਰ ਵਿਖਾਏ ਜਾਂਦੇ ਆ, ਸਰੀਰ ਦੇ ਸਾਰੇ ਅੰਗ ਵਿਖਾਏ ਜਾਂਦੇ ਆ, ਉਹ ਲੋਕਾਂ ਜਿਹੜੇ ਤੂੰ ਬੰਦੇ ਰੱਖੇ ਹੋਏ ਆ ਉਹ ਵਿਖਾਉਂਦੇ ਆ ਤੇਰੇ ਸਰੀਰ ਸਰੀਰ?
ਹਾਂ ਬਈ, ਹਾਂ ਬਈ।
ਕਿਆ ਬਾਤ ਆ ਯਾਰ, ਅੱਜ ਦੇ ਟਾਈਮ ਦਾ ਵਲੌਗਰ ਵੇਖੋ ਤੁਸੀਂ, ਕਹਿੰਦਾ ਘਰ ਵਾਲੀ ਦਾ ਜਿਹੜਾ ਵਲੌਗ ਸਟਾਰਟ ਹੁੰਦਾ ਚਿੱਤੜਾਂ ਤੋਂ ਸਟਾਰਟ ਹੁੰਦਾ ਤੇ ਦਿਲ ਤੇ ਆ ਕੇ ਖਤਮ ਹੁੰਦਾ। ਕਹਿੰਦਾ ਮੇਰੀ ਘਰ ਵਾਲੀ ਬੈੱਡ ਤੇ ਪਈ ਹੁੰਦੀ ਆ, ਉੱਥੋਂ ਵਲੌਗ ਸਟਾਰਟ ਹੋ ਜਾਂਦਾ ਤੇ ਨਹਾਉਂਦੀ ਧੋਂਦੀ, ਕੱਪੜੇ ਕੰਮ ਕਰਦੀ, ਕੱਪੜੇ ਧੋਂਦੀ, ਆਟਾ ਗੁੰਨਦੀ, ਹਰ ਇੱਕ ਚੀਜ਼ ਕਰਦੀ, ਝਾੜੂ ਲਾਉਂਦੀ। ਜਿਹੜੇ ਵਲੌਗਰ ਇਹ ਵਲੌਗ ਬਣਾਉਂਦਾ ਉਹ ਸਾਰਾ ਕੁਝ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਚੱਲਦਾ। ਕਹਿੰਦਾ ਲੋਕ ਭੁੱਖੇ ਮਰਦੇ ਤੇ ਅਸੀਂ 2.5-3 ਲੱਖ ਰੁਪਇਆ ਕਮਾਉਣੇ ਆ। ਵਲੌਗ ਬਣਾਉਂਦਾ ਇਹ ਮੁੰਡਾ, ਵੇਖੋ ਤੁਸੀਂ। ਮੈਂ ਕਹਿੰਦਾ ਤੁਸੀਂ ਵੀ ਇਹ ਕੰਮ ਕਰ ਲਓ, ਵਧੀਆ ਰਹੋਗੇ। ਆਪਣੀਆਂ ਘਰ ਵਾਲੀਆਂ ਵਿਖਾਉਣੀਆਂ, ਘਰ ਵਾਲੀ ਵਿਖਾਓ ਤੇ ਪੈਸਾ ਕਮਾਓ। ਕਹਿੰਦਾ ਵੀ ਮੈਂ ਲੇਬਰ ਵਾਲਾ ਕੰਮ ਨਹੀਂ ਕਰਦਾ, ਕਹਿੰਦਾ ਮੈਂ ਲੇਬਰ ਵਾਲੇ ਕੰਮ ਦੇ ਵਿੱਚ ਕਰ ਕਰਕੇ ਵੇਖ ਲਿਆ, ਬਥੇਰਾ ਕੁਝ ਕਰਕੇ ਵੇਖ ਲਿਆ, ਕੁਝ ਨਹੀਂ ਬਣਦਾ, ਪਰ ਜਿਹੜਾ ਬਲੌਗ ਵਾਲਾ ਕੰਮ ਆ ਇਹਦੇ ਵਿੱਚ ਬੜਾ ਨਿਆਰਾ। ਅੱਛਾ ਬਈ, ਲੋਕ ਗਲਤ ਬੋਲਦੇ ਆ, ਫਿਰ ਉਹ ਦੁੱਖ ਜਿਹਾ ਆਉਂਦਾ ਥੋੜਾ ਬਹੁਤ?
ਦੁੱਖ ਆਉਂਦਾ, ਗਾਲਾਂ ਕੱਢਦੇ ਆ ਬਈ ਲੋਕ ਯਾਰ, ਕਮੈਂਟਾਂ 'ਚ ਕੱਢਦੇ ਆ।
ਕੱਢਦੇ ਲੋਕ ਕਾਹਦੇ 'ਚ ਕੱਢਦੇ ਆ? ਕਮੈਂਟ ਬੰਦ ਕਰਦੇ ਫਿਰ।
ਕਮੈਂਟ ਯਾਰ ਬਈ ਬੰਦ ਕੀਤੇ ਸੀ, ਠੀਕ ਹੈ, ਫਿਰ ਕਹਿ ਦਿੰਦੇ ਆ ਯਾਰ ਉਹ ਸਵਾਦ ਨਹੀਂ ਆਉਂਦਾ, ਐ ਨਹੀਂ ਕਰਦੇ, ਜੋ ਲਾਂਦੇ ਟੱਪਦੇ ਆ ਹਨਾ, ਲਾਂਭਾ ਦਿੰਦੇ ਆ।
ਸਵਾਦ ਤੈਨੂੰ ਨਹੀਂ ਆਉਂਦਾ ਕਿ ਲੋਕਾਂ ਨੂੰ ਨਹੀਂ ਆਉਂਦਾ?
ਲੋਕਾਂ ਨੂੰ ਨਹੀਂ ਆਉਂਦਾ ਬਈ, ਮੈਨੂੰ ਤਾਂ ਯਾਰ ਸਵਾਦ ਕਿਤੇ, ਮੈਨੂੰ ਤਾਂ ਗਾਲਾਂ ਕੱਢਦੇ ਆ ਯਾਰ।
ਹਾਂ, ਪਿੰਡ ਦੇ ਲੋਕ ਜਿਹੜੇ ਹੈਗੇ ਆ ਉਹ ਵੀ ਬਲੌਗਰ, ਜਿਵੇਂ ਤੂੰ ਵਲੌਗ ਬਣਾਉਣਾ ਹਨਾ, ਪਿੰਡ ਦੇ ਲੋਕ ਵੀ ਤੈਨੂੰ ਕੁਝ ਕਹਿੰਦੇ ਹੋਣਗੇ ਵੀ ਕੁਛ ਨਾ ਕੁਛ ਤਾਂ ਕਹਿੰਦੇ ਹੀ ਹੋਣਗੇ।
ਬਈ ਕਹਿੰਦੇ ਯਾਰ ਪਿੰਡ ਵਿੱਚੋਂ ਮੈਨੂੰ ਬਹੁਤ ਜਣਿਆਂ ਨੇ ਆਖਿਆ ਕਿ ਬਈ ਵੀਡੀਓਆਂ ਗਲਤ ਵੀ ਹੁੰਦੀਆਂ, ਤੇ ਵਿੱਚੋਂ ਅੱਧਿਆਂ ਨੇ ਕਿਹਾ ਬਈ ਬਹੁਤ ਸੋਹਣੀਆਂ ਵੀਡੀਓ ਹੁੰਦੀਆਂ, ਭਾਬੀ ਵਧੀਆ ਵੀਡੀਓਆਂ ਬਣਾਉਂਦੀ ਆ ਹਨਾ।
ਹਾਂ ਹਾਂ,
ਅੱਧੇ ਬੰਦੇ ਮੇਰੀ ਸਪੋਰਟ ਕਰਦੇ ਆ ਬਈ।
ਮਤਲਬ ਇਹ ਗੱਲ ਤਾਂ ਨਹੀਂ ਕਿਤੇ ਤੇ ਉਹ ਜਿਹੜੇ ਜਿਹੜੇ ਕਹਿੰਦੇ ਵਧੀਆ ਬਣਾਉਂਦੇ ਆ, ਉਹ ਠਰਕ ਭੋਰਦੇ ਹੁਣ ਤੇਰੀ ਘਰ ਵਾਲੀ ਤੇ?
ਨਹੀਂ ਨਹੀਂ ਬਈ, ਸਾਰੇ ਬੰਦੇ ਯਾਰ ਪੜ੍ਹੇ ਲਿਖੇ ਆ, ਫੋਟੋਆਂ ਕਰਾਉਂਦੇ ਆ ਬਈ ਵਿੱਚ।
ਫੋਟੋਆਂ ਵੀ ਕਰਾਉਂਦੇ ਤੇਰੀ ਘਰ ਵਾਲੀ ਨਾਲ? ਹਾਂ, ਫੈਨ ਆ ਮਤਲਬ।
ਹਾਂ ਫੈਨ ਆ, ਐ ਨਹੀਂ ਕਿ ਬਈ ਉਹਨੂੰ ਕੱਲੀ ਨੂੰ ਕਹਿਣ ਫੋਟੋ ਖਿਚਾ, ਉਹ ਕਹਿੰਦੇ ਬਈ ਆਪਾਂ ਫੈਮਿਲੀ ਫੋਟੋ ਕਰਾਂਗੇ।
ਹਾਂ ਹਾਂ
ਤੇ ਬਈ ਪਿੰਡ ਦੇ ਵਿੱਚ ਜਾ ਕੇ ਵੇਖ ਲੈ ਯਾਰ, ਸਾਡੇ ਪਿੰਡ ਵਿੱਚ 200 ਘਰ ਆ ਬਈ, 200 ਚੋਂ 150 ਘਰ 'ਚ ਸਾਡੀਆਂ ਸਾਰਿਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਬਈ, ਫੈਮਿਲੀ ਫੋਟੋ ਲੱਗੀਆਂ ਸਾਰਿਆਂ ਦੇ ਘਰੇ ਲੱਗੀਆਂ ਹੋਈਆਂ ਬਈ।
ਹਾਂ ਹਾਂ ਹੂੰ ਹੂੰ। ਵੇਖੋ ਯਾਰ, ਫੋਨ ਤੇ ਫੋਨ, ਫੋਨ ਤੇ ਫੋਨ ਆਈ ਜਾਂਦੇ ਆ ਇਸ ਵਲੌਗਰ ਨੂੰ। ਬਈ ਇਹ ਫੋਨ ਇੰਨੇ ਕਾਹਤੋਂ ਆਉਂਦੇ ਆ?
ਫੋਨ ਬਈ ਯਾਰ ਅਸੀਂ ਵੀਡੀਓ ਬਣਾਉਣ ਜਾਂਦੇ ਹੁੰਦੇ ਆ ਬਸ, ਉਹਨਾਂ ਤੋਂ 25-30 ਹਜ਼ਾਰ ਰੁਪਇਆ ਲੈ ਲੈਂਦੇ ਆ, ਬਸ ਮਸ਼ਹੂਰੀ ਕਰਨ ਚੱਲਦੇ ਆ, ਐਂ ਪੈਸਾ ਬਣਦਾ ਬਈ।
ਹੂੰ ਹੂੰ। ਐਂ ਐਂ ਪੈਸਾ ਬਣਦਾ। ਕਿਆ ਬਾਤ ਆ। ਅੱਛਾ, ਘਰ ਵਾਲੀ ਕਾਹਤੋਂ ਨਹੀਂ ਆਈ ਕੈਮਰੇ ਮੂਹਰੇ ਫਿਰ?
ਉਹ ਯਾਰ ਬਈ ਅੱਜ ਬਾਹਰ ਗਈ ਵੀ ਆ, ਉਹ ਗੋਆ ਘੁੰਮਣ ਗਈ ਵੀ।
ਕਿੱਥੇ ਗਈ ਹੋਈ ਆ? ਗੋਆ ਘੁੰਮਣ ਗਈ। ਤੂੰ ਕਾਹਤੋਂ ਨਹੀਂ ਗਿਆ ਬਈ?
ਮੈਂ ਯਾਰ ਬਈ ਫਿਰ ਤੈਨੂੰ ਪਤਾ ਤੇ ਘਰੇ ਕਿ ਨਾਲ ਬਈ ਉਹ ਟੀਮ ਗਈ ਆ ਸਾਰੀ।
ਨਾਲ ਕੌਣ ਗਿਆ ਬੰਦੇ? ਉਹ ਜਿਹੜੇ ਬੰਦੇ ਰੱਖੇ ਹੋਏ ਆ?
ਹਾਂ 13-14 ਜਣੇ ਆ ਬਈ ਟੀਮ 'ਚ।
ਉਹ ਇਕੱਲੇ ਕੁੜੀ ਮੁੰਡੇ ਆ ਕਿ ਕੁੜੀਆਂ ਵੀ ਆ?
ਨਹੀਂ ਬਈ ਨਾ, ਸਾਰੀ ਟੀਮ ਆ ਸਾਡੇ।
ਕੁੜੀਆਂ ਵੀ?
ਹਾਂ ਤਿੰਨ ਕੁੜੀਆਂ ਤੇ ਇੱਕ ਮੇਰੀ ਘਰ ਵਾਲੀ ਆ ਤੇ ਬਾਕੀ ਮੁੰਡੇ ਆ ਬਈ ਸਾਰੇ।
ਤੇ ਅੱਛਾ ਉਹ ਸਾਰੇ ਨਾ। ਹਾਂ ਹਾਂ। ਅੱਛਾ, ਜਿੱਥੇ ਜਿੱਥੇ ਜਾਊਗੀ, ਜਿੱਥੇ ਜਿੱਥੇ ਪੈਰ ਧਰੂਗੀ, ਉਹ ਸਾਰੇ ਵਲੌਗ ਬਣ ਕੇ ਆਉਣਗੇ।
ਹਾਂ ਸਾਰੇ ਵਲੌਗ ਬਣ ਕੇ ਆਉਣਗੇ ਬਈ, ਹੁਣ ਤੁਸੀਂ ਦੇਖ ਲਿਓ, ਮੁੜਨ ਵਾਲੇ ਬਸ ਅਗਲੇ ਹਫ਼ਤੇ ਤੇ ਆਉਂਦੇ ਐਤਵਾਰ ਨੂੰ ਬਈ ਤੁਸੀਂ ਵੇਖ ਲਿਓ YouTube ਤੇ ਕਿ ਕੀ ਹਿਸਾਬ ਕਿਤਾਬ ਆ।
ਹੂੰ ਹੂੰ ਹਾਂ, ਕਿਆ ਬਾਤ ਆ। ਚਲੋ, ਬਹੁਤ ਬਹੁਤ ਧੰਨਵਾਦ ਬਾਈ।
ਧੰਨਵਾਦ।
ਦੋਸਤੋ, ਅੱਜ ਦੀ ਇਹ ਖਬਰ ਜਿਹੜੀ ਮੈਂ ਤੁਹਾਡੇ ਕੋਲ ਲੈ ਕੇ ਆਇਆ, ਇਹ ਇੱਕ ਵਲੌਗਰ ਆ। ਤੁਸੀਂ ਵੀ ਬਣਨਾ ਵਲੌਗਰ, ਜੇ ਤੁਸੀਂ ਵੀ ਵਲੌਗਰ ਬਣਨਾ ਤਾਂ ਮੈਂ ਕਹਿੰਦਾ ਆ ਜਾਓ, ਖਿੱਚ ਲਓ ਕੰਮ ਨੂੰ, ਤਿਆਰੀਆਂ ਖਿੱਚ ਲਓ। ਇਹ ਵਲੌਗਰ ਬਣਨਾ ਬੜਾ ਸੌਖਾ ਕਹਿੰਦੇ ਹੁੰਦੇ ਆ, ਪਰ ਜਿਹੜੇ ਲੋਕ ਕਮੈਂਟ ਕਰਦੇ ਆ ਫਿਰ ਉਦੋਂ ਪਤਾ ਲੱਗਦਾ ਵੀ ਕੀ ਚੱਕਰ ਆ। ਅੱਜ ਇਸ ਮੁੰਡੇ ਨੂੰ ਮੈਂ ਕੈਮਰੇ ਮੂਹਰੇ ਕਿਉਂ ਲੈ ਕੇ ਆਇਆ, ਕਿਉਂ ਲੈ ਕੇ ਆਇਆ? ਕਿਉਂਕਿ ਸ਼ਰਮ ਤੁਹਾਨੂੰ ਆਉਣੀ ਚਾਹੀਦੀ ਆ ਮੇਰੇ ਸਾਲਿਓ। ਤੁਹਾਨੂੰ ਇਹ ਨਹੀਂ ਪਤਾ ਵੀ ਪੰਜਾਬ ਦੇ ਵਿੱਚ ਚੱਲ ਕੀ ਰਿਹਾ। ਤੁਸੀਂ ਇੱਕ ਆਪਣੀ ਘਰ ਵਾਲੀ ਨੂੰ ਖੜਾ ਕਰ ਲੈਂਦੇ ਹੋ, ਕਹਿੰਦੇ ਹੋ ਵੀ ਤੇ ਇੱਥੋਂ ਚਿੱਤਨਾ ਤੋਂ ਵਲੌਗ ਸਟਾਰਟ ਹੋ ਜਾਂਦਾ ਤੇ ਦਿਲ ਤੋਂ ਲੈ ਕੇ ਸਾਰੇ ਸਰੀਰ ਦੇ ਅੰਗ ਵਿਖਾ ਦਿੰਦੇ ਹੋ। ਆਟਾ ਗੁੰਨਦੀ ਹੁੰਦੀ ਆ ਉਦੋਂ ਵਲੌਗ ਬਣਾਈ ਜਾਂਦੇ ਹੋ ਯਾਰ, ਨਹਾਉਂਦੀ ਆ ਉਦੋਂ ਵਲੌਗ ਬਣਾਈ ਜਾਂਦੇ ਹੋ। ਤੁਹਾਨੂੰ ਇਹ ਨਹੀਂ ਪਤਾ ਲੱਗਦਾ ਵੀ ਪੰਜਾਬ ਦੇ ਵਿੱਚ ਹੁੰਦਾ ਕੀ ਹੈ, ਇਹ ਕਿਹੜੀ ਕਿਹੜੀ ਧਰਤੀ ਹੈ, ਇਹ ਸੂਰਬੀਰਾਂ ਦੀ ਧਰਤੀ ਆ। ਪਰ ਅੱਜ ਤੁਸੀਂ ਇਹ ਜਿਹੜਾ ਗੰਦ ਪਾਇਆ ਹੋਇਆ ਪੰਜਾਬ ਦੇ ਵਿੱਚ, ਤੁਹਾਨੂੰ ਰੋਕਣਾ ਬੜਾ ਜ਼ਰੂਰੀ ਆ। ਜੇ ਤੁਸੀਂ ਨਹੀਂ ਰੋਕਣਾ ਚਾਹੁੰਦੇ, ਫੇਰ ਤੁਸੀਂ ਕਹਿੰਦੇ ਵੀ ਸਾਨੂੰ ਗਲਤ ਕਮੈਂਟ ਕਰਦੇ ਆ, ਸਾਡੇ ਤੇ ਰੋਸਟ ਹੁੰਦੇ ਆ, ਸਾਡੇ ਤੇ ਇਹ ਚੱਕਰ ਬਣਦਾ, ਸਾਨੂੰ ਐਂ ਕਿਉਂ ਬੋਲਦੇ ਹੋ, ਸਾਨੂੰ ਉਹ ਕਿਉਂ ਬੋਲਦੇ ਹੋ। ਫਿਰ ਹੋਰ ਕਿਹਨੂੰ ਬੋਲਣ? ਕੰਮ ਤਾਂ ਬਥੇਰੇ ਆ ਪੰਜਾਬ ਦੇ ਵਿੱਚ, ਬਥੇਰਾ ਕੁਝ ਪਿਆ ਯਾਰ, ਕੰਮ ਕਰ ਲਓ। ਕੰਮ ਕਰਨ ਵਾਲਾ ਬੰਦਾ ਹੋਵੇ, ਅਸੀਂ ਵੀ ਵੀਡੀਓ ਬਣਾਉਣੇ ਆ, ਲੋਕਾਂ ਨੂੰ ਸਿੱਖਿਆ ਦਿੰਨੇ ਆ, ਤੁਸੀਂ ਵੀ ਇਹ ਚੀਜ਼ਾਂ ਬਣਾ ਲਓ, ਆਪਣੀ ਘਰ ਵਾਲੀ ਨੂੰ ਵਿਖਾ ਕੇ ਪੈਸੇ ਵੱਧ ਬਣਨਗੇ। ਅੱਜ ਦਾ ਟਾਈਮ ਜਿਹੜਾ ਹੈਗਾ, ਤੁਸੀਂ ਵੱਧ ਲੋਕਾਂ ਦਾ ਖਰਾਬ ਕੀਤਾ ਹੋਇਆ। ਘਰਾਂ ਦੇ ਵਿੱਚ ਜਿਹੜੇ ਕਲੇਸ਼ ਹੁੰਦੇ ਆ ਜਾਂ ਘਰਾਂ ਦੇ ਵਿੱਚ ਜੋ ਵੀ ਸਿਸਟਮ ਬਣਦਾ, ਤੁਹਾਡੇ ਕਰਕੇ ਹੁੰਦਾ ਇਹ।
ਤੁਹਾਨੂੰ ਵੇਖ ਕੇ ਹਰ ਇੱਕ ਬੱਚਾ, ਹਰ ਇੱਕ ਕੁੜੀ ਵਲੌਗ ਬਣਾਉਣ ਲੱਗ ਗਈ। ਆਪਣੇ ਘਰ ਦੀਆਂ ਜਿਹੜੀਆਂ ਪ੍ਰਾਈਵੇਟ ਚੀਜ਼ਾਂ ਉਹ ਵੀ ਵਿਖਾਉਣ ਲੱਗ ਗਏ ਵੀ ਸਾਡੇ ਘਰਾਂ ਦੇ ਵਿੱਚ ਕੀ ਕੀ ਸਿਸਟਮ ਚੱਲ ਰਿਹਾ, ਕੀ ਕੀ ਹੋ ਰਿਹਾ ਸਾਡੇ ਘਰਾਂ ਦੇ ਵਿੱਚ, ਕੀ ਕੀ ਵਿਖਾਉਣ ਲੱਗ ਗਏ ਲੋਕਾਂ ਨੂੰ ਤੁਸੀਂ ਯਾਰ। ਬੜੇ ਵਲੌਗਰ ਹੈਗੇ ਆ ਜਿਹੜੇ ਕਹਿੰਦੇ ਵੀ ਅਸੀਂ ਪੈਸਾ ਕਮਾਉਣਾ, ਅਸੀਂ ਐਸ਼ ਜ਼ਿੰਦਗੀ ਜੀਣੀ ਆ ਤੇ ਸਾਡੇ ਕੋਲ ਪਹਿਲਾਂ ਪੈਸਾ ਨਹੀਂ ਸੀ, ਅਸੀਂ ਹੁਣ ਪੈਸਾ ਬੜਾ ਬਣਦਾ ਸਾਨੂੰ ਇਹ ਵਲੌਗ ਬਣਾ ਕੇ। ਜੇ ਤੁਸੀਂ ਵਲੌਗ ਬਣਾਉਣੇ ਆ ਬਣਾਓ ਯਾਰ, ਮੈਂ ਕਹਿੰਦਾ ਬਣਾਓ, ਪਰ ਯਾਰ ਸਰੀਰ ਦੇ ਸਾਰੇ ਅੰਗ ਢੱਕ ਕੇ ਜਾਂ ਆਪਣੇ ਜਿਹੜੀ ਵੀ ਸਿੱਖਾਂ ਦੀ ਕੌਮ ਆ, ਜਿਵੇਂ ਆਪਣੇ ਪੰਜਾਬ ਦੀ ਕੌਮ ਆ, ਇਹ ਸਰੀਰਾਂ ਨੂੰ ਢੱਕ ਕੇ ਹਰੇਕ ਚੀਜ਼ ਕਰਨੀ ਚਾਹੀਦੀ ਹੈ ਕਿ ਸਰੀਰਾਂ ਨੂੰ ਵਿਖਾ ਵਿਖਾ ਕੇ ਚੀਜ਼ਾਂ ਇਹ ਕਰਨੀਆਂ ਚਾਹੀਦੀਆਂ? ਕੰਮ ਤਾਂ ਬਥੇਰੇ ਆ, ਜੇ ਇਹ ਕੰਮ ਛੱਡ ਕੇ ਤੁਸੀਂ ਹੋਰ ਵੀ ਕੰਮ ਕਰ ਸਕਦੇ ਹੋ, ਪਰ ਜੇ ਕਰਨਾ ਹੀ ਇਹ ਆ ਤੇ ਫਿਰ ਸਹੀ ਤਰੀਕੇ ਨਾਲ ਕਰੋ ਨਾ। ਕਿਉਂ ਗੰਦ ਪਾਇਆ ਹੋਇਆ ਪੰਜਾਬ ਦੇ ਵਿੱਚ? ਕਿਉਂ ਇਹ ਪਿੰਡ ਨੂੰ, ਇਹ ਸ਼ਹਿਰਾਂ ਨੂੰ, ਇਹ ਜ਼ਿਲ੍ਹਿਆਂ ਨੂੰ, ਇਹ ਕਿਉਂ ਪੰਜਾਬ ਨੂੰ ਦੂਸ਼ਿਤ ਕਰਦੇ ਹੋ ਤੁਸੀਂ? ਤੁਸੀਂ ਇਹ ਵੇਖੋ ਵੀ ਜਿਹੜੇ ਬਲੌਗਰ ਆ, ਬੜੇ ਚੰਗੇ ਵੀ ਬਲੌਗਰ ਹੈਗੇ ਆ, ਪਰਿਵਾਰਕ ਚ ਬਲੌਗਰ ਵੀ ਬਥੇਰੇ ਆ ਜਿਹੜੇ ਆਪਣੇ ਪਰਿਵਾਰ ਨੂੰ ਵਧੀਆ ਵਿਖਾਉਂਦੇ ਆ, ਤੇ ਕਈ ਟਰੈਵਲ ਕਰਦੇ ਆ, ਟਰੈਵਲ ਕਰਨ ਵਾਲੇ ਵੀ ਬਥੇਰੇ ਮੁੰਡੇ ਆ ਜਿਹੜੇ ਵਧੀਆ ਵਧੀਆ ਵੀਡੀਓ ਬਣਾਉਂਦੇ ਆ, ਪਰ ਕਈ ਇਹੋ ਜਿਹੇ ਹੈਗੇ ਆ ਜਿਹੜੇ ਦੂਸ਼ਿਤ ਕਰ ਰਹੇ ਆ ਪੰਜਾਬ ਨੂੰ। ਜਿਹੜੇ ਹੁਣ ਤੁਸੀਂ ਇਹ ਵੇਖੋ ਵੀ ਕਈ ਆਪਦੇ ਘਰ ਵਾਲੀਆਂ ਦੇ ਵੀਡੀਓ ਬਣਾਉਂਦੇ ਆ, ਉਹਨਾਂ ਦੇ ਸਰੀਰ ਵਿਖਾਉਂਦੇ ਆ, ਉਹਨਾਂ ਦੀ ਚੁੰਨੀ ਨਹੀਂ ਹੁੰਦੀ ਸਿਰ ਤੇ, ਨਾ ਉਹਨਾਂ ਦੇ ਸਰੀਰ ਦੇ ਉੱਤੇ ਚੁੰਨੀ ਹੁੰਦੀ ਆ, ਨਾ ਚੱਜ ਵਾਂਗੂ ਉਹ ਸਹੀ ਹੁੰਦੇ ਆ। ਪਰ ਗੱਲਬਾਤ ਤਾਂ ਤੁਸੀਂ ਵੇਖੋ ਨਾ ਵੀ ਕੀ ਚੱਲ ਰਿਹਾ ਸਮਾਜ ਦੇ ਵਿੱਚ। ਅੱਜ ਦੀ ਵੀਡੀਓ ਸਾਡੀ ਇੱਕ ਸਿੱਖਿਆ ਦੇਣ ਵਾਸਤੇ ਆ, ਸਾਡੀ ਇੱਕ ਵੀਡੀਓ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਸੇਧ ਦੇਣ ਵਾਸਤੇ ਆ। ਤੁਹਾਡੇ ਲਈ ਇਹ ਵੀਡੀਓ ਆ। ਕਿਉਂ ਤੁਸੀਂ ਇਹ ਗਲਤ ਕੰਮ ਕਰ ਰਹੇ ਹੋ ਪੰਜਾਬ ਦੇ ਵਿੱਚ? ਨਾ ਇਹ ਬੰਦ ਕੀਤਾ ਜਾਊਗਾ, ਇਹ ਨਾ ਇਹਨੇ ਬੰਦ ਹੋਣਾ, ਕਿਉਂਕਿ ਕਲਯੁਗ ਦਾ ਟਾਈਮ ਆ। ਜਦੋਂ ਇੱਕ ਅੱਧਾ ਫੇਰ ਠੋਕਿਆ ਗਿਆ ਨਾ, ਫੇਰ ਇਹ ਚੀਜ਼ਾਂ ਬੰਦ ਹੋਣਗੀਆਂ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਸਿੱਧੇ ਪਾਸੇ ਲੈ ਕੇ ਨਾ, ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।